SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹੋ ਗਏ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਹੀ ਵੱਡੀ ਦੁਖਦਾਇਕ ਖਬਰ ਜਿਹੜੀ ਸਾਹਮਣੇ ਆਈ ਹੈ, ਉਹਦੇ ਬਾਬਤ ਗੱਲ ਕਰਦੇ ਹਾਂ ਜੀ। Punjabi ਇੰਡਸਟਰੀ ਦਾ, ਹਾਸਿਆਂ ਦੀ ਦੁਨੀਆ ਦਾ ਬਹੁਤ ਵੱਡਾ ਨਾਂ ਜਸਵਿੰਦਰ ਸਿੰਘ ਭੱਲਾ ਸਾਡੇ ਵਿਚਕਾਰ ਨਹੀਂ ਰਹੇ ਜੀ।
ਹਾਂ ਬਿਲਕੁਲ ਜੀ ਬਿਲਕੁਲ, ਜਦੋਂ ਆਪਾਂ ਇਹਨਾਂ ਖਬਰਾਂ ਨੂੰ ਰਿਕਾਰਡ ਕਰ ਰਹੇ ਹਾਂ ਨਾ, ਬੜੀ ਦੁੱਖ ਦੀ ਇਹ ਖਬਰ ਆਈ ਹੈ ਸਾਹਮਣੇ ਕਿ ਉਹ ਦੁਨੀਆ ਦੇ ਉੱਤੇ ਨਹੀਂ ਰਹੇ। ਭੱਲਾ ਸਾਹਿਬ ਪਿਛਲੇ ਕਈ ਸਾਲ ਤੋਂ, ਜਸਵਿੰਦਰ ਭੱਲਾ ਸਾਹਿਬ ਨੇ ਜਿਹੜੇ, ਉਹ ਚੁੱਪ ਸੀ, ਉਹ ਬਿਲਕੁਲ ਚੁੱਪ ਸੀਗੇ ਇਸ ਕਰਕੇ ਕਿਉਂਕਿ ਉਹਨਾਂ ਦੀ ਸਿਹਤ ਸਾਜ਼ਗਾਰ ਨਹੀਂ ਸੀ। ਉਹਨਾਂ ਨੂੰ ਅਸਲ ਦੇ ਵਿੱਚ ਕੈਂਸਰ ਦੀ ਸਮੱਸਿਆ ਸੀ ਤੇ ਹਸਪਤਾਲ ਦੇ ਵਿੱਚ ਉਹਨਾਂ ਦਾ ਪਿਛਲੇ ਕਈ ਵਰ੍ਹਿਆਂ ਤੋਂ ਇਲਾਜ ਚੱਲਦਾ ਸੀ, ਕਿਉਂਕਿ ਪਿਛਲੇ ਕੋਈ ਸਾਲਾਂ ਦੇ ਵਿੱਚ ਮੇਰਾ ਖਿਆਲ ਹੈ ਵੀ ਸਾਡੇ ਸਾਰੇ ਪਰਿਵਾਰਕ ਮੈਂਬਰ ਇਸ ਗੱਲ ਨੂੰ ਮਹਿਸੂਸ ਕਰਦੇ ਹੋਣੇ ਆ ਕਿ ਉਹ ਕਿਸੇ ਵੀ ਫਿਲਮ ਦੇ ਵਿੱਚ ਨਹੀਂ ਸੀ ਆ ਰਹੇ, ਕਿਸੇ ਵੀ TV programme ਦੇ ਵਿੱਚ ਨਹੀਂ ਸੀ ਆ ਰਹੇ, ਕਿਉਂਕਿ ਉਹ ਇਲਾਜ ਦੀ ਪ੍ਰਕਿਰਿਆ ਦੇ ਵਿੱਚੋਂ ਲੰਘ ਰਹੇ ਸੀ। ਤੇ ਅੱਜ ਉਹ ਦੁਖਦਾਈ ਖਬਰ ਆ ਗਈ ਆ, ਰਾਤ ਦੇ ਵੇਲੇ 65 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਿਆ। ਸੋ ਜਸਵਿੰਦਰ ਸਿੰਘ ਭੱਲਾ ਸਾਹਿਬ ਨੇ ਜਿਹੜੇ, ਉਹ ਰਿਟਾਇਰਡ ਅਧਿਕਾਰੀ ਸੀਗੇ। ਉਹਨਾਂ ਨੇ ਆਪਾਂ ਜਾਣਦੇ ਕਿ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਬੜਾ ਵੱਡਾ ਕੰਮ ਉਹਨਾਂ ਦਾ ਉੱਥੇ ਵੀ ਸੀਗਾ, ਪਰ ਛਣਕਾਟਾ ਲੜੀ ਉਹਨਾਂ ਦੀ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੋਈ ਕੈਸਟਾਂ ਵਾਲੇ ਦੌਰ ਦੇ ਵਿੱਚ। ਤੇ ਫਿਰ ਉਹਨਾਂ ਨੇ ਫਿਲਮਾਂ ਦੇ ਵਿੱਚ ਜਦੋਂ ਪਾਰੀ ਖੇਡੀ ਆ ਤਾਂ ਮੇਰਾ ਖਿਆਲ ਆ ਵੀ ਇਹੋ ਜਿਹਾ ਮਾਹੌਲ ਬਣ ਗਿਆ, ਕੋਈ ਭੁੱਲ ਹੀ ਨਹੀਂ ਸਕਦਾ ਇਸ ਗੱਲ ਨੂੰ ਕਿ ਭਾਈ ਜਿਹੜੀ ਫਿਲਮ ਦੇ ਵਿੱਚ ਭੱਲਾ ਸਾਹਿਬ ਹੈਗੇ ਆ ਉਹ ਚੱਲ ਗਈ, ਜਿਹੜੀ ਦੇ ਵਿੱਚ ਨਹੀਂ ਹੈਗੇ ਉਹ ਨਹੀਂ ਚੱਲੀ। ਕਿਉਂਕਿ ਭੱਲੇ ਹੋਰਾਂ ਦੀ, ਬੀਨੂ ਢਿੱਲੋਂ ਹੋਰਾਂ ਦੀ, ਕਰਮਜੀਤ ਅਨਮੋਲ ਹੋਰਾਂ ਦੀ, ਭਾਵੇਂ ਕੈਰੀ ਔਨ ਜੱਟਾ ਲੜੀ ਹੋਵੇ, ਭਾਵੇਂ ਹੋਰ ਫਿਲਮਾਂ ਹੋਣ, ਇਹ ਮੈਨੂੰ ਲੱਗਦਾ ਵੀ ਜੇ ਕਿਤੇ ਇਹ ਨਾ ਹੁੰਦੇ ਭੱਲਾ ਸਾਹਿਬ ਤਾਂ ਇਹ ਫਿਲਮਾਂ ਬਣਨੀਆਂ ਵੀ ਨਹੀਂ ਸੀ ਤੇ ਚੱਲਣ ਬਾਰੇ ਤਾਂ ਆਪਾਂ ਸੋਚ ਵੀ ਨਹੀਂ ਸਕਦੇ। ਸੋ ਜਾਣਾ ਦੁਨੀਆ ਤੋਂ ਸਭ ਨੇ ਹੀ ਆ, ਤੇ ਪਰ ਇਹ ਹੈ ਜੀ ਕਿ ਭੱਲਾ ਸਾਹਿਬ ਵਰਗੀ ਵੱਡੀ ਹਸਤੀ ਕਲਾ ਖੇਤਰ ਨੂੰ ਛੇਤੀ ਕਿਤੇ ਮਿਲਦੀ ਨਹੀਂ। ਤੇ ਦੁੱਖ ਇਸ ਗੱਲ ਦਾ ਜੀ ਕਿ ਸਾਡੇ ਕੋਲੇ ਨਵੇਂ ਪੂਰ ਦੇ ਵਿੱਚ ਚਿਹਰੇ ਤਾਂ ਬੜੇ ਚੰਗੇ ਹੋਰ ਹੈਗੇ ਆ, ਪਰ ਮੈਨੂੰ ਕਦੇ ਕਦੇ ਲੱਗਦਾ ਹੁੰਦਾ ਵੀ ਇੰਨੀ ਵੱਡੀ ਸਥਾਪਤੀ ਵਾਲੇ ਬੰਦੇ ਵੀ ਮਿਲਣਗੇ ਸਾਨੂੰ ਕਦੇ, ਜਿਨ੍ਹਾਂ ਦਾ ਇੰਨਾ ਵੱਡਾ ਨਾਂ ਹੋ ਜੇ। ਜਿਵੇਂ ਕਿਸੇ ਵੇਲੇ ਮੇਹਰ ਮਿੱਤਲ ਸਾਹਿਬ ਦੀ ਫੋਟੋ ਵਿਕਦੀ ਹੁੰਦੀ ਸੀ ਵੀ ਭਾਈ ਜੇ ਫਿਲਮ ਦੇ ਵਿੱਚ ਵਰਿੰਦਰ ਦੇ ਨਾਲ ਤੇ ਪ੍ਰੀਤੀ ਸਪਰੂ ਦੇ ਨਾਲ ਉਹਨਾਂ ਦੀ ਫੋਟੋ ਲੱਗੀ ਆ ਤੇ ਫਿਲਮ ਚੱਲੂਗੀ, ਨਹੀਂ ਤਾਂ ਫਿਲਮਾਂ ਵਾਲੇ ਗੱਲ ਕਹਿੰਦੇ ਹੁੰਦੇ ਸੀ ਦੋ ਚਾਰ ਚੁਟਕਲੇ ਭਾਵੇਂ ਤੁਹਾਡੇ ਵੀ ਵਿੱਚ ਪਾ ਲਈਏ ਬਾਅਦ ਦੇ ਵਿੱਚ, ਕਿਉਂਕਿ ਤੁਹਾਡੀ ਫੋਟੋ ਲੱਗਣੀ ਜ਼ਰੂਰੀ ਆ ਵੀ ਫਿਲਮ ਚਲਾਉਣ ਲਈ। ਉਵੇਂ ਹੀ ਭੱਲਾ ਸਾਹਿਬ ਦੀ ਮੌਜੂਦਗੀ ਫਿਲਮ ਦੇ ਵਿੱਚ ਬੜੀ ਜ਼ਰੂਰੀ ਹੋ ਗਈ ਸੀ ਵੀ ਜੇ ਇਹ ਨਹੀਂ ਤਾਂ ਫਿਲਮ ਵੀ ਨਹੀਂ, ਇਹ ਨਹੀਂ ਤਾਂ ਚੱਲਦੀ ਹੀ ਨਹੀਂ। ਸੋ ਭੱਲਾ ਸਾਹਿਬ ਦੇ ਜਾਣ ਦਾ ਸਾਨੂੰ ਸਭ ਨੂੰ ਦੁੱਖ ਆ, ਵੱਡੀ ਹਸਤੀ ਸੀ। ਮੈਨੂੰ ਇਹ ਲੱਗਦਾ ਸੀ ਜੀ ਕਿ ਉਹ ਕੈਂਸਰ ਵਰਗੀ ਸਮੱਸਿਆ ਨੂੰ ਪਛਾੜ ਕੇ ਇੱਕ ਨਾ ਇੱਕ ਦਿਨ ਬਾਹਰ ਆਉਣਗੇ, ਉਹ ਆਉਣਗੇ ਜੀ, ਲੋਕਾਂ ਦੇ ਵਿੱਚ ਫੇਰ ਵਿਚਰਨਗੇ, ਕਲਾ ਖੇਤਰ 'ਚ ਫੇਰ ਵਿਚਰਨਗੇ, ਪਰ ਇਵੇਂ ਹੋਇਆ ਨਹੀਂ। ਉਹਨਾਂ ਦੀ ਮੌਤ ਦੇ ਉੱਤੇ ਸਭ ਨੂੰ ਦੁੱਖ ਆ, ਸਾਨੂੰ ਵੀ ਦੁੱਖ ਆ, ਤੇ ਉਹਨਾਂ ਦੇ ਪਰਿਵਾਰ ਨੂੰ ਪ੍ਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਕਲਾ ਖੇਤਰ ਆ ਜਿਹੜਾ ਉਹਨਾਂ ਨੂੰ ਕਦੇ ਵਿਸਾਰ ਨਹੀਂ ਸਕਦਾ ਗਾ। ਸੋ ਭੱਲਾ ਸਾਹਿਬ ਨੂੰ ਅਲਵਿਦਾ ਤੇ ਬਹੁਤ ਦੁੱਖ ਦੀ ਖਬਰ ਆਈ ਹੈ ਜੀ।
ਜੀ ਬਿਲਕੁਲ, ਕੁਝ ਲੋਕ ਇਹੋ ਜਿਹੇ ਹੁੰਦੇ ਆ ਟਹਿਣਾ ਸਾਹਿਬ ਜਿਹੜੇ ਸਦਾ ਹੀ ਚੇਤਿਆਂ ਦੇ ਵਿੱਚ ਰਹਿੰਦੇ ਨੇ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਂ ਰਹਿੰਦਾ ਉਹਨਾਂ ਦੇ ਕੰਮਾਂ ਦਾ ਕਰਕੇ। ਭੱਲਾ ਸਾਹਿਬ ਵੀ ਉਹਨਾਂ ਦੇ ਵਿੱਚੋਂ ਇੱਕ ਸਨ। ਸੋ ਖੈਰ ਅੱਗੇ ਵਧਦੇ ਹਾਂ ਜੀ, ਬਾਕੀ ਖਬਰਾਂ ਦੀ ਸਾਂਝ ਪਾਉਂਦੇ ਹਾਂ ਟਹਿਣਾ ਸਾਹਿਬ। ਹੁਣ ਗੱਲ ਕਰਦੇ ਹਾਂ ਉਸ ਖਬਰ ਦੀ ਜਿਹਨੇ ਸਾਰੇ ਪੰਜਾਬੀਆਂ ਦਾ ਆਪਣੇ ਵੱਲ ਧਿਆਨ ਖਿੱਚਿਆ, ਉਹ ਟਰੈਕਟਰ ਵਾਲੀ ਕੁੜੀ। ਤੇ ਹੁਣ ਕਹਿੰਦੇ ਕਿ ਦੋਵਾਂ ਪਰਿਵਾਰਾਂ ਦੇ ਵਿੱਚ ਸਮਝੌਤਾ ਹੋ ਗਿਆ ਜੀ।
ਨਹੀਂ, ਇਹ ਤਾਂ ਨਾ ਅਸਲ ਦੇ ਵਿੱਚ ਪੰਜਾਬੀਆਂ ਦੇ ਮੂੰਹ ਦੇ ਉੱਤੇ ਇੱਕ ਚਪੇੜ ਵੱਜੀ ਹੈ ਤੇ ਚਪੇੜ ਦੇ ਲਾਇਕ ਆ, Punjabi ਚਪੇੜ ਦੇ ਲਾਇਕ ਆ, ਕਿਉਂਕਿ ਪੰਜਾਬੀਆਂ ਨੇ ਲਾਂਗੜ ਵੀ ਬਹੁਤ ਚੱਕਿਆ ਹੁੰਦਾ ਵੀ ਬਿਨਾਂ ਗੱਲੋਂ ਨਾ ਕੁਛ ਪਤਾ ਹੁੰਦਾ ਨਾ ਵਾਸਤਾ ਹੁੰਦਾ। ਤੁਸੀਂ ਦੇਖੋ ਵੀ ਭਾਈ ਜੋ ਕੁਝ ਪੰਜਾਬੀਆਂ ਨੇ ਸੋਸ਼ਲ ਮੀਡੀਆ ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਕੀਤਾ, ਉਹ ਕੋਈ ਸੱਭਿਅਕ ਮਨੁੱਖ ਵਾਲਾ ਹੈਗਾ? ਤੁਹਾਨੂੰ ਨਾ ਕੁੜੀ ਬਾਰੇ ਹਕੀਕਤ ਪਤਾ, ਨਾ ਤੁਹਾਨੂੰ ਮੁੰਡੇ ਬਾਰੇ ਕੁਝ ਪਤਾ। ਮੂੰਹ ਚੱਕ ਕੇ ਕੋਈ ਕਿਹਨੂੰ ਗਾਲਾਂ ਕੱਢੀ ਜਾਂਦਾ, ਉਹ ਕਰੀ ਜਾਂਦਾ, ਕੁੜੀ ਨੂੰ ਇਨਸਾਫ ਲੈ ਕੇ ਦੇਵਾਂਗੇ, ਕੁੜੀ ਦੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ, ਕੋਈ ਕਹੀ ਜਾਂਦਾ ਮੁੰਡੇ ਨਾਲ ਜ਼ਿਆਦਤੀ ਨਹੀਂ ਹੋਣ ਦੇਵਾਂਗੇ, ਲੈ ਲਓ ਹੁਣ ਤੁਸੀਂ ਆਹ ਦੇ ਦਿਓ ਇਨਸਾਫ ਇਹਨਾਂ ਨੂੰ। ਉਧਰੋਂ ਮਹਿਰੋਂ ਦੀਆਂ ਆਡੀਓ ਕਲਿੱਪ ਵਾਇਰਲ ਹੋਈ ਜਾਂਦੀਆਂ, ਕਹਿੰਦਾ ਜੀ ਕੁੜੀ ਬਦਲਾ ਲਊਗੀ, ਮੈਂ ਕੋਲੇ ਖੜੂੰਗਾ ਤੇ ਮੈਂ ਵੀ ਆ ਸਕਦਾ, ਆ ਜਾ ਭਾਈ ਹੁਣ ਤੂੰ ਵੀ ਆ ਜਾ, ਲੇਟ ਨਾ ਹੋ ਜੀ। ਮਤਲਬ ਕਹਿਣ ਦਾ ਇਹ ਵੀ ਪਤਾ ਸ਼ਤਾ ਕੁਛ ਹੁੰਦਾ ਨੀਗਾ, ਉਹ ਚੱਲਦੇ ਕੰਮ ਦੇ ਵਿੱਚ ਵੀ ਮੈਂ ਵੀ ਲੱਤ ਫਸਾ ਲਾ, ਮੈਂ ਵੀ ਟੰਗ ਫਸਾ ਲਾ, ਬਸ ਆਹ ਕੁਝ ਹੁੰਦਾ। ਸੋ ਉਹਨਾਂ ਮੁੰਡੇ ਕੁੜੀ ਨੇ ਚਲੋ ਆਪਸ ਦੇ ਵਿੱਚ ਸਮਝੌਤਾ ਕਰ ਲਿਆ, ਪਰ ਮੈਨੂੰ ਹੈਰਾਨੀ ਹੁੰਦੀ ਹੈ ਵੀ ਜੇ ਤੁਸੀਂ ਸਮਝੌਤਾ ਹੀ ਕਰਨਾ ਸੀ ਤੇ ਇੱਕ ਦਿਨ ਪਹਿਲਾਂ ਤੁਸੀਂ ਚੈਨਲਾਂ ਦੇ ਉੱਤੇ ਆ ਕੇ ਇੱਕ ਦੂਜੇ ਦੀ ਦਫਾ ਕਿਉਂ ਪੱਟੀ? ਤੁਹਾਨੂੰ ਉਦੋਂ ਵੀ ਸ਼ਰਮ ਆਉਣੀ ਚਾਹੀਦੀ ਸੀ, ਕਿਉਂਕਿ ਹੁਣ ਜੋ ਤੁਸੀਂ ਦੋਵੇਂ ਧਿਰਾਂ ਇਹ ਗੱਲ ਕਹਿੰਦੀਆਂ ਕਿ ਭਾਈ ਸਾਡੀਆਂ ਵੀਡੀਓ ਡਿਲੀਟ ਕਰ ਦਿਓ, ਜੋ ਕੁਝ ਵੀ ਅਸੀਂ ਬੋਲਿਆ ਉਹ ਵੀਡੀਓ ਡਿਲੀਟ ਕਰ ਦਿਓ, ਪਰ ਮੈਨੂੰ ਲੱਗਦਾ ਜੀ ਕਿ ਤੁਹਾਡੀਆਂ ਵੀਡੀਓ ਡਿਲੀਟ ਕਰ ਦਈਏ ਤੇ ਅਸੀਂ ਪਾਗਲ ਹਾਂ। ਪਹਿਲਾਂ ਲੋਕਾਂ ਨੇ ਤੁਹਾਡੇ ਹੱਕ ਦੇ ਵਿੱਚ ਵੀਡੀਓ ਲੋਕ ਤਾਂ ਸਿਰ ਪਾੜਨ ਨੂੰ ਫਿਰਦੇ ਆ। ਇੱਥੇ ਮੈਨੂੰ 3600 ਜਣੇ ਨੇ ਮੈਸੇਜ ਕੀਤੇ, ਤੁਸੀਂ ਕਿਉਂ ਨਹੀਂ ਇੰਟਰਵਿਊ ਕਰਦੇ? ਤੇ ਹੁਣ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜੀ ਕਿ ਤੁਸੀਂ ਬਾਅਦ ਦੇ ਵਿੱਚ ਕਹਿਣਾ ਸੀ ਵੀ ਭਾਈ ਹੁਣ ਡਿਲੀਟ ਕਰਨੀ ਚਾਹੀਦੀ ਹੈ, ਕਿਉਂਕਿ ਹੁਣ ਤਾਂ ਧੀ ਭੈਣ ਦੀ ਇੱਜ਼ਤ ਦਾ ਸਵਾਲ ਇਸ ਗੱਲ ਦੇ ਉੱਤੇ ਆ ਗਿਆ। ਮਤਲਬ ਇਹ ਜੀ ਕਿ ਲੋਕਾਂ ਨੂੰ ਇੱਕ ਸਬਕ ਆਉਣਾ ਚਾਹੀਦਾ ਇਹਨਾਂ ਦੇ ਇਸ ਵਰਤਾਰੇ ਤੋਂ ਕਿ ਜਿੰਨੀ ਦੇਰ ਤੱਕ ਸਾਨੂੰ ਕੋਈ ਮੁਕੰਮਲ ਜਾਣਕਾਰੀ ਨਹੀਂ ਮਿਲਦੀ, ਓਨੀ ਦੇਰ ਤੱਕ ਅਸੀਂ ਆਪਦੀ ਲੱਤ ਨਹੀਂ ਫਸਾਉਣੀ। ਤੇ ਇਹ ਪੰਜਾਬੀਆਂ ਦੇ ਮੂੰਹ ਦੇ ਉੱਤੇ ਚਪੇੜ ਆ ਜਿਹੜੇ ਕਿ ਸੋਸ਼ਲ ਮੀਡੀਆ ਦੇ ਉੱਤੇ ਲੜਨ ਝਗੜਨ ਲੱਗ ਗਏ ਸੀ, ਜਿਹੜੇ ਇਹ ਗੱਲ ਕਹਿੰਦੇ ਸੀ ਸਾਨੂੰ ਵੀਡੀਓ ਭੇਜ ਦੇ, ਸਾਨੂੰ ਵੀਡੀਓ ਭੇਜ ਦੇ। ਉਹਨਾਂ ਨੇ ਸਮਝੌਤਾ ਕਰ ਲਿਆ, ਵਧੀਆ ਹੋ ਗਿਆ, ਪਰ ਸਾਡੇ ਲਈ ਇੱਕ ਸਬਕ ਆ ਕਿ ਅਸੀਂ ਆਹ ਕੁਝ ਨਹੀਂ ਕਰਨਾ, ਅਸੀਂ ਭਵਿੱਖ ਦੇ ਵਿੱਚ ਆਹ ਗੱਲਾਂ ਕਰਨ ਤੋਂ ਗੁਰੇਜ਼ ਕਰੀਏ, ਸਾਡੇ ਜਿਹੜੇ ਲੱਛਣ ਆਪਣੇ ਉਹ ਆਪਾਂ ਬਦਲ ਗਏ। ਉਹਨਾਂ ਨੇ ਜੋ ਚੰਦ ਚਾੜਿਆ ਉਹ ਤਾਂ ਚਾੜਿਆ ਹੀ ਆ, ਪਰ ਜਿਹੜੇ ਪੰਜਾਬੀਆਂ ਨੇ ਚੰਦ ਚਾੜਿਆ ਨਾ ਇਹ, ਉਹ ਵੀ ਹੈਰਾਨੀਜਨਕ ਹੀ ਆ। ਇਹਦੇ ਵਿੱਚ ਦੋਵੇਂ ਧਿਰਾਂ ਹੀ ਕਸੂਰਵਾਰ ਸੀ, ਨਾ ਕੁੜੀ ਨਾਲ ਕੋਈ ਜ਼ਿਆਦਤੀ ਹੋਈ ਆ, ਨਾ ਮੁੰਡੇ ਨਾਲ ਹੋਈ ਆ, ਦੋਵੇਂ ਮਿਲ ਕੇ ਸਾਰਾ ਕੁਝ ਕਰਦੇ ਸੀ। ਉਹਨਾਂ ਦੀ ਆਪਸੀ ਸਾਂਝ ਸੀ, ਇਹਨਾਂ ਦੇ ਆਪਸੀ ਵਿਚਾਰ ਸੀ। ਜਦੋਂ ਵਿਗੜ ਗਈ ਉਸ ਤੋਂ ਬਾਅਦ ਕੈਮਰਿਆਂ ਦੇ ਮੂਹਰੇ ਆ ਗਏ ਤੇ ਪਖੰਡ ਪਖੰਡ ਇਹਨਾਂ ਨੇ ਰੱਜ ਕੇ ਕੀਤਾ। ਮਹਿਲਾ ਕਮਿਸ਼ਨ ਤੋਂ ਲੈ ਕੇ ਪੁਲਿਸ ਵੀ ਮੈਂ ਤਾਂ ਮੰਨਦਾ ਗੁੰਮਰਾਹ ਕੀਤੀ ਗਈ ਹੈ। ਸੋ ਇਸ ਮਸਲੇ ਤੋਂ ਬਾਅਦ Punjabi ਸੋਚਣ ਵਿਚਾਰਨ ਕਿ ਅਸੀਂ ਮੂੰਹ ਚੱਕ ਕੇ ਕਿਸੇ ਦੇ ਵੀ ਮਗਰ ਲੱਗ ਕੇ ਤੇ ਇੱਕ ਦੂਜੇ ਨੂੰ ਗਾਲਾਂ ਨਹੀਂ ਕੱਢਾਂਗੇ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਸਭ ਕੁਝ ਤੋਂ ਪੰਜਾਬੀਆਂ ਨੂੰ ਬਹੁਤ ਕੁਝ ਸਿੱਖਣਾ ਚਾਹੀਦਾ ਹੈ। ਖੈਰ ਅੱਗੇ ਵਧਦੇ ਹਾਂ ਜੀ, ਹੁਣ ਗੱਲ ਕਰਦੇ ਹਾਂ ਆਪਾਂ ਕਿ ਇਸ ਵੇਲੇ ਬੀਬੀ ਖਾਲੜਾ ਹੋਰਾਂ ਨੂੰ ਲੈ ਕੇ ਖਬਰ ਆ ਰਹੀ। ਪਹਿਲਾਂ ਤਾਂ ਇਹ ਖਬਰ ਆ ਰਹੀ ਸੀ ਟਹਿਣਾ ਸਾਹਿਬ ਕਿ ਉਹ ਚੋਣ ਲੜਨਗੇ ਦੁਬਾਰਾ ਤੋਂ, ਉਹਨਾਂ ਨੇ ਮਨ ਬਣਾ ਲਿਆ, ਪਰ ਹੁਣ ਕਹਿੰਦੇ ਕਿ ਉਹਨਾਂ ਦੀ ਟੀਮ ਦੇ ਵੱਲੋਂ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਗਿਆ।
ਬਿਲਕੁਲ ਜੀ ਬਿਲਕੁਲ, ਉਹਨਾਂ ਦੀ ਟੀਮ ਦੇ ਵੱਲੋਂ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਗਿਆ। ਇਹਨਾਂ ਦੀ ਟੀਮ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਜੀ ਕਿ ਅਸੀਂ ਚੋਣ ਨਹੀਂ ਲੜਨੀ। ਇਹਨਾਂ ਦੀ ਟੀਮ ਨੇ ਇਹ ਗੱਲ ਕਹੀ ਹੈ ਜੀ ਕਿ ਸਾਡਾ ਚੋਣ ਲੜਨ ਦਾ ਕੋਈ ਇਰਾਦਾ ਨਹੀਂ ਹੈ। ਸਵੇਰ ਦੇ ਵੇਲੇ ਲੰਘੇ ਕੱਲ ਖਬਰ ਆਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਹਵਾਲੇ ਨਾਲ। ਉਹਨਾਂ ਨੇ ਇਹ ਗੱਲ ਕਹੀ ਜੀ ਕਿ ਬੀਬੀ ਪਰਮਜੀਤ ਕੌਰ ਖਾਲੜਾ ਵਾਰਸ Punjab ਦੇ ਵੱਲੋਂ ਤੇ ਚੋਣ ਲੜਨਗੇ ਤੇ ਤਰਨ ਤਾਰਨ ਦੀ ਜ਼ਿਮਨੀ ਚੋਣ ਲੜਨਗੇ ਉਹ। ਲਓ ਜੀ, ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਲਾਲਾ ਲਾਲਾ ਹੋ ਗਈ ਵੀ ਬੀਬੀ ਜੀ ਮੈਦਾਨ ਦੇ ਵਿੱਚ ਆ ਗਏ, ਬੀਬੀ ਜੀ ਮੈਦਾਨ ਦੇ ਵਿੱਚ ਆ ਗਏ ਆ। ਉਹ ਇਵੇਂ ਕਿਉਂ ਹੁੰਦੀ ਜੀ ਲਾਲਾ ਲਾਲਾ ਇਵੇਂ ਹੋਣੀ ਹੁੰਦੀ, ਆਪਾਂ ਜਾਣਦੇ ਹਾਂ। ਪਰ ਉਸ ਤੋਂ ਕੁਝ ਘੰਟਿਆਂ ਬਾਅਦ ਜਿਹੜੀ ਹੈਗੀ ਜੀ ਇੱਥੇ ਇਹਨਾਂ ਦੀ ਆਰਗੇਨਾਈਜੇਸ਼ਨ ਬੀਬੀ ਖਾਲੜਾ ਹੋਰਾਂ ਦੀ, ਉਹਨਾਂ ਨੇ ਗੱਲ ਸਾਫ਼ ਕਰਤੀ ਜੀ ਕਿ ਬੀਬੀ ਖਾਲੜਾ ਕੋਈ ਚੋਣ ਨਹੀਂ ਲੜਨਗੇ, ਉਹਨਾਂ ਦਾ ਚੋਣ ਲੜਨ ਦਾ ਕੋਈ ਵੀ ਪ੍ਰੋਗਰਾਮ ਨਹੀਂ ਆ। ਉਹ ਕਹਿੰਦੇ ਜੀ ਕਿ ਦੇਖੋ ਜਿਹੜੀਆਂ ਖਬਰਾਂ ਚੱਲ ਰਹੀਆਂ ਇਹ ਖਬਰਾਂ ਗਲਤ ਆ, ਇਹਨਾਂ ਖਬਰਾਂ ਦੇ ਵਿੱਚ ਕੋਈ ਸੱਚਾਈ ਨਹੀਂ ਆ, ਕੋਈ ਚੋਣ ਲੜਨ ਦਾ ਪ੍ਰੋਗਰਾਮ ਨਹੀਂ ਆ, ਨਾ ਕਦੇ ਸੋਚਿਆ, ਨਾ ਉਹ ਕਦੇ ਲੜਨਗੇ ਹੀ। ਮੈਂ ਵੀ ਇਸ ਗੱਲ ਦੇ ਉੱਤੇ ਹੈਰਾਨ ਸੀ ਵੀ ਕੁਝ ਕੁ ਸਮਾਂ ਪਹਿਲਾਂ ਤੋਂ ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਚੋਣ ਅਸੀਂ ਲੜਨੀ ਨਹੀਂ ਕਦੇ, ਹੁਣ ਖਬਰਾਂ ਆਉਣ ਲੱਗ ਪਈਆਂ ਜੀ ਕਿ ਉਹ ਚੋਣ ਲੜ ਰਹੇ ਆ ਤੇ ਸੱਚਾਈ ਵਿਚਲੀ ਕੀ ਹੋਊਗੀ। ਪਰ ਉਹਨਾਂ ਨੇ ਗੱਲ ਕਲੀਅਰ ਕਰਤੀ, ਛੇਤੀ ਹੀ ਕਲੀਅਰ ਕਰਤੀ ਵੀ ਅਸੀਂ ਕੋਈ ਚੋਣ ਨਹੀਂ ਲੜਨੀ। ਤੇ ਵੈਸੇ ਇਸ ਗੱਲ ਤੋਂ ਪਤਾ ਇਹ ਜ਼ਰੂਰ ਲੱਗ ਗਿਆ ਵੀ ਭਾਈ ਜਿਹੜੀ ਆ ਤਰਨ ਤਾਰਨ ਵਾਲੀ ਜ਼ਿਮਨੀ ਚੋਣ, ਉਹਦੇ ਲਈ ਖਿੱਚ ਕਿੰਨੀ ਆ ਤੇ ਵੱਖ-ਵੱਖ ਸਿਆਸੀ ਪਾਰਟੀਆਂ ਜਿਹੜੀਆਂ ਉਹ ਕਿੰਨੀ ਖਿੱਚ ਕਰਦੀਆਂ ਵੀ ਭਾਈ ਆਪਾਂ ਛੇਤੀ ਛੇਤੀ ਆਹ ਵੀ ਕਰ ਲਈਏ, ਇਹਨੂੰ ਮੈਂ ਉਮੀਦਵਾਰ ਬਣਾ ਲਾਂ, ਇਹਨੂੰ ਮੈਂ ਉਮੀਦਵਾਰ ਬਣਾ ਲਾਂ, ਇਹਨੂੰ ਮੈਂ ਉਮੀਦਵਾਰ ਬਣਾ ਲਾਂ। ਸਭ ਦੀ ਕੋਸ਼ਿਸ਼ ਇਹ ਆ। ਸੋ ਕੁੱਲ ਮਿਲਾ ਕੇ ਗੱਲ ਇਹ ਆ ਕਿ ਤਰਨ ਤਾਰਨ ਵਾਲੀ ਜਾਂ ਕਿਸੇ ਵੀ ਚੋਣ ਵਾਸਤੇ ਇਹ ਬੀਬੀ ਖਾਲੜਾ ਦੇ ਵੱਲੋਂ ਹਾਮੀ ਨਹੀਂ ਭਰੀ ਗਈ ਤੇ ਉਹ ਚੋਣ ਨਹੀਂ ਲੜਨਗੇ ਜੀ।
ਜੀ ਤੇ ਟਹਿਣਾ ਸਾਹਿਬ, ਅਕਾਲੀ ਦਲ ਨੇ ਚੰਦੂ ਮਾਜਰਾ ਹੋਰਾਂ ਦੇ ਬਿਆਨ ਦਾ ਮੁੱਦਾ ਚੁੱਕਿਆ ਜੀ, ਕੀ ਬਿਆਨ ਹੈ, ਕੀ ਹੈ ਪੂਰਾ ਮਸਲਾ?
ਅਸਲ ਦੇ ਵਿੱਚ ਨਾ ਪਰਸੋਂ ਦੀ ਗੱਲ ਆ, ਜਦੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮਨਾਈ ਗਈ ਆ, ਉਹ ਬਰਸੀ ਦੇ ਵਿੱਚ ਅਕਾਲੀ ਦਲ ਬਾਦਲ ਨੇ ਆਪਣੀ ਸਟੇਜ ਲਾਈ ਸੀ ਤੇ ਨਵਾਂ ਦਲ ਆ ਜਿਹੜਾ ਉਹਨੇ ਆਪਣੀ ਲਾਈ ਸੀ। ਉਧਰ ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਆਪਦੀ ਸਟੇਜ ਲਾਈ ਸੀ। ਜਿਹੜੀ ਹਰਪ੍ਰੀਤ ਸਿੰਘ ਹੋਰਾਂ ਵਾਲਾ ਅਕਾਲੀ ਦਲ ਨਵਾਂ ਬਣਿਆ, ਉਹਨਾਂ ਦੀ ਸਟੇਜ ਦੇ ਉੱਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਹੋਰੀ ਜਦੋਂ ਸੰਬੋਧਨ ਕਰ ਰਹੇ ਆ ਮਾਈਕ ਤੋਂ ਮੂਹਰੇ ਖੜ੍ਹ ਕੇ, ਉਦੋਂ ਉਹਨਾਂ ਨੇ ਕੁਝ ਕੁ ਐਸੀਆਂ ਗੱਲਾਂ ਕਹੀਆਂ ਜਿਹਦੇ ਉੱਤੇ ਬਾਦਲ ਧੜੇ ਨੇ ਮੁੱਦਾ ਚੁੱਕਿਆ ਤੇ ਡਾਕਟਰ ਦਲਜੀਤ ਸਿੰਘ ਚੀਮਾ, ਮਹੇਸ਼ਇੰਦਰ ਸਿੰਘ ਗਰੇਵਾਲ ਤੇ ਹੋਰਨਾਂ ਨੇ ਇਸ ਗੱਲ ਦੇ ਉੱਤੇ ਪ੍ਰੈਸ ਕਾਨਫਰੰਸ ਕੀਤੀ ਆ। ਨਾਲ ਮੀਡੀਆ ਦੇ ਵਿੱਚ ਉਹਨਾਂ ਦੇ ਭਾਸ਼ਣ ਦੀ ਕਲਿੱਪ ਵੀ ਪੇਸ਼ ਕੀਤੀ ਆ। ਉਹ ਵਿੱਚ ਉਹਦੇ ਕੀ ਕਹਿ ਰਹੇ, ਮੈਂ ਵੀ ਉਹ ਸੁਣਿਆ ਭਾਸ਼ਣ, ਉਹਦੇ ਵਿੱਚ ਚੰਦੂ ਮਾਜਰਾ ਹੋਰੀ ਇਹ ਗੱਲ ਕਹਿ ਰਹੇ ਆ ਵੀ ਜਦੋਂ ਢੀਂਡਸਾ ਸਾਹਿਬ ਸੀਗੇ ਉਹਨਾਂ ਨੇ ਫੋਨ ਕਰਕੇ ਸਾਨੂੰ ਸਭ ਨੂੰ ਸੱਦਿਆ। ਉਹ ਢੀਂਡਸਾ ਸਾਹਿਬ ਦਾ ਪੁੱਤ ਵੀ ਸੀਗਾ, ਬੀਬੀ ਜਗੀਰ ਕੌਰ ਵੀ ਸੀ ਤੇ ਇਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰੀ ਵੀ ਸੀ, ਸਾਰੇ ਸੀਗੇ।
ਉਹਨਾਂ ਨੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਨੂੰ ਬੁਲਾਇਆ ਤੇ ਉਹਨਾਂ ਨੇ ਉੱਥੇ ਗੱਲ ਕਹੀ ਕਿ ਭਾਈ ਤੁਸੀਂ ਵਾਗਡੋਰ ਸੰਭਾਲੋ। ਉਹਨਾਂ ਨੇ ਇਹ ਗੱਲ ਕਹੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਵੀ ਤੁਹਾਨੂੰ ਵਾਗਡੋਰ ਸਾਂਭਣੀ ਚਾਹੀਦੀ ਆ ਤੇ ਤੁਸੀਂ ਅੱਗੇ ਆਓ। ਤੇ ਉਹ ਕਹਿੰਦੇ ਜੀ ਜਿਹੜਾ ਉਹਨਾਂ ਨੇ ਉਦੋਂ ਬੂਟਾ ਲਾਇਆ ਨਾ, ਉਹ ਅੱਜ ਘਣਛਾਵਾਂ ਹੋ ਰਿਹਾ, ਉਹ ਅੱਜ ਅੱਗੇ ਵੱਧ ਫੁੱਲ ਰਿਹਾ। ਹੁਣ ਇਸ ਗੱਲ ਦੇ ਉੱਤੇ ਰੌਲਾ ਪਿਆ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜੇ ਉਹ ਤਾਂ ਜਾ ਜਾ ਕੇ ਉੱਥੇ ਮੀਟਿੰਗਾਂ ਕਰਦੇ ਸੀਗੇ ਢੀਂਡਸਾ ਸਾਹਿਬ ਦੇ ਘਰ ਦੇ ਵਿੱਚ, ਬਤੌਰ ਜਥੇਦਾਰ ਵੀ ਸੀਗੇ, ਉਹ ਜਥੇਦਾਰ ਸੀ, ਪਰ ਉਹ ਉਸ ਵੇਲੇ ਜਾ ਕੇ ਮੀਟਿੰਗਾਂ ਕਰਦੇ ਹੁੰਦੇ ਸੀ ਤੇ ਉਹਨਾਂ ਨੇ ਕਦੇ ਕਿਸੇ ਨੂੰ ਜਾਣਕਾਰੀ ਨਹੀਂ ਦਿੱਤੀ ਵੀ ਭਾਈ ਮੈਂ ਤਾਂ ਇੱਥੇ ਮੀਟਿੰਗ ਕਰਕੇ ਆਇਆ ਜਾਂ ਮੈਂ ਤਾਂ ਮੀਟਿੰਗ ਕਰਨ ਨਹੀਂ ਜਾਣਾ। ਉਹ ਕਹਿੰਦੇ ਜੀ ਇਹ ਪਹਿਲਾਂ ਹੀ ਸਾਰਾ ਕੁਝ ਪ੍ਰੀ ਪਲਾਨ ਸੀ ਜਿਹੜਾ ਕੁਝ ਇਹਨਾਂ ਦੇ ਵੱਲੋਂ ਹੁਣ ਕੀਤਾ ਗਿਆ। ਉਹ ਕਹਿੰਦੇ ਜੀ ਕਿ ਇਹ ਬੜੇ ਦੁੱਖ ਦੀ ਗੱਲ ਆ ਵੀ ਇਹਨਾਂ ਨੇ ਸਾਜ਼ਿਸ਼ ਘੜੀ ਆ, ਇਹਨਾਂ ਦੀ ਸਾਜ਼ਿਸ਼ ਪਹਿਲਾਂ ਹੀ ਸੀਗੀ, ਪਰ ਇਹ ਸਕ੍ਰਿਪਟਡ ਸੀ ਸਾਰਾ ਕੁਝ, ਪਰ ਬਿੱਲੀ ਥੈਲੇ ਦੇ ਵਿੱਚੋਂ ਬਾਹਰ ਹੁਣ ਆਈ ਆ। ਉਹ ਕਹਿੰਦੇ ਢੀਂਡਸਾ ਸਾਹਿਬ ਦੇ ਹਵਾਲੇ ਨਾਲ ਇਹ ਜਾਣਕਾਰੀ ਚੰਦੂ ਮਾਜਰਾ ਸਾਹਿਬ ਆਪ ਹੀ ਦੇ ਰਹੇ ਆ ਵੀ ਭਾਈ ਉਦੋਂ ਫਿਰ ਇਹਨਾਂ ਨੇ ਬੁਲਾਇਆ ਸੀ, ਇਹਨਾਂ ਨੇ ਚੰਡੀਗੜ੍ਹ ਦੀ ਕੋਠੀ ਦੇ ਵਿੱਚ ਮੀਟਿੰਗ ਕੀਤੀ ਸੀ, ਗਿਆਨੀ ਹਰਪ੍ਰੀਤ ਸਿੰਘ ਵੀ ਸੀ। ਇੱਕ ਜਥੇਦਾਰ ਬਾਹਰੋਂ ਬਾਹਰ ਮੀਟਿੰਗਾਂ ਕਰਦਾ ਫਿਰ ਇਹ ਗੱਲ ਸ਼ੋਭਦੀ ਆ? ਉਹਨਾਂ ਨੇ ਸਵਾਲ ਇਹ ਕੀਤਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਡੱਲੇਵਾਲ ਹੋਰਾਂ ਨੇ ਕਹਿੰਦੇ amritsar ਦੇ ਵਿੱਚ ਮਹਾ ਪੰਚਾਇਤ ਕੀਤੀ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਡੱਲੇਵਾਲ ਸਾਹਿਬ ਨੇ ਮਹਾ ਪੰਚਾਇਤ ਕੀਤੀ ਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਇਸ ਮਹਾ ਪੰਚਾਇਤ ਦਾ ਮਤਲਬ ਇਹ ਆ ਕਿ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਉਹ ਕਹਿੰਦੇ ਜੀ ਕਿ ਇਸ ਵੇਲੇ ਜ਼ਰੂਰਤ ਇਸ ਗੱਲ ਦੀ ਆ ਕਿ ਆਪਾਂ ਕਿਸਾਨੀ ਮੁੱਦਿਆਂ ਦੀ ਲੜਾਈ ਸਾਰੇ ਸਾਂਝੇ ਹੋ ਕੇ ਲੜੀਏ। ਉਹ ਕਹਿੰਦੇ ਜ਼ਰੂਰਤ ਇਸ ਵਕਤ ਇਸ ਗੱਲ ਦੀ ਆ ਕਿ ਜੋ ਕੁਝ ਬੀਤੇ ਵੇਲੇ ਦੇ ਵਿੱਚ ਹੋਇਆ ਉਹਦੇ ਤੋਂ ਆਪਾਂ ਸਬਕ ਵੀ ਲਈਏ ਤੇ ਆਪਾਂ ਇੱਕ ਵੀ ਹੋਈਏ। ਉਹ ਕਹਿੰਦੇ ਜ਼ਰੂਰਤ ਇਸ ਵਕਤ ਇਸ ਗੱਲ ਦੀ ਆ ਕਿ ਆਪਾਂ ਇਹਨੂੰ ਸਮਝੀਏ ਵੀ ਭਾਈ ਕੀ ਕੁਝ ਚੱਲ ਰਿਹਾ ਤੇ ਕਿਵੇਂ ਨਹੀਂ ਚੱਲ ਰਿਹਾ। ਉਹ ਕਹਿੰਦੇ ਜੀ ਕਿ ਅਸੀਂ ਸਭ ਨੂੰ ਇਕੱਠੇ ਕਰਨ ਦੀ ਗੱਲ ਕਰਦੇ ਹਾਂ, ਸਭ ਨੂੰ ਇਕੱਠੇ ਹੋਣਾ ਚਾਹੀਦਾ, ਸਾਰੇ ਇਕੱਠੇ ਹੋ ਕੇ ਹਮਲਾ ਮਾਰੀਏ, ਸਮੇਂ ਦੀ ਲੋੜ ਸਿਰਫ ਇਹ ਆ। ਉਹ ਕਹਿੰਦੇ ਜੀ ਆਜੋ ਆਪਾਂ ਇਕੱਠੇ ਹੋਈਏ ਤੇ ਇਸ ਵੇਲੇ ਕੇਂਦਰ ਦੀ ਸਰਕਾਰ ਤੇ ਸੂਬੇ ਦੀ ਸਰਕਾਰ ਲੋਕਾਂ ਨੂੰ ਮੂਰਖ ਬਣਾਉਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕਰ ਰਹੀ। ਇਹਨਾਂ ਦਾ ਇਕਲੌਤਾ ਮਕਸਦ ਆ ਵੀ ਭਾਈ ਅਸੀਂ ਆਪਦੇ ਮਨਸ਼ੇ ਪੂਰੇ ਕਰੀਏ। ਇਹਨਾਂ ਨੇ ਕਿਸਾਨੀ ਜਵਾਨੀ ਦਾ ਕਦੇ ਫਿਕਰ ਨਹੀਂ ਕਰਨਾ। ਇਹਨਾਂ ਦੀ ਇੱਕੋ ਇੱਕ ਸੋਚ ਆ ਜੀ ਕਿ ਅਸੀਂ ਲੋਕਾਂ ਦੇ ਨਾਲ ਜੋ ਵੀ ਝਕਾਨੀਆਂ ਦੇ ਸਕੀਏ ਤੇ ਉਹ ਦਿੰਦੇ ਰਹੀਏ। ਸੋ ਉਹਨਾਂ ਨੇ ਇਹ ਨੁਕਤਾ ਚੁੱਕਿਆ ਲੰਘੇ ਕੱਲ amritsar ਦੇ ਇੱਕ ਪਿੰਡ ਦੇ ਵਿੱਚ ਤੇ ਇਹ ਜਿਹੜੀ ਮਹਾਂ ਪੰਚਾਇਤ ਕੀਤੀ ਗਈ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ, ਉਹਦੇ ਵਿੱਚ ਡੱਲੇਵਾਲ ਸਾਹਿਬ ਸੀਗੇ ਜੀ, ਉਹ ਮੁੱਖ ਬੁਲਾਰੇ ਸੀਗੇ। ਉਹਨਾਂ ਨੇ ਕਿਹਾ ਜੀ ਕਿ ਅਸੀਂ ਲਾਮਬੰਦ ਕਰਾਂਗੇ ਕਿਸਾਨਾਂ ਨੂੰ Punjab ਦੀ ਸਰਕਾਰ ਦੇ ਬਾਰੇ, ਕੇਂਦਰ ਦੀ ਸਰਕਾਰ ਦੇ ਬਾਰੇ, ਤੇ ਅਸੀਂ ਲੋਕਾਂ ਨੂੰ ਕਹਾਂਗੇ ਜੀ ਕਿ ਆਜੋ ਆਪਣੇ ਹੱਕ ਲਓ ਜੀ।
ਜੀ, ਤੇ ਟਹਿਣਾ ਸਾਹਿਬ, ਕੱਲ ਬੜਾ ਰੌਲਾ ਪਿਆ, ਕਹਿੰਦੇ ਕਿ ਭਾਜਪਾ ਦੇ ਕੁਝ ਬੰਦੇ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ, ਜਿਸ ਤੋਂ ਬਾਅਦ ਦੇ ਵਿੱਚ ਅਸ਼ਵਨੀ ਸ਼ਰਮਾ ਹੋਰੀ ਬਹੁਤ ਗੁੱਸੇ ਦੇ ਵਿੱਚ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ, ਉਹ ਅਸ਼ਵਨੀ ਸ਼ਰਮਾ ਜਿਹੜੇ ਉਹ Bharat Punjab ਦੇ ਹੈਗੇ ਨੇ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ, ਤੇ ਉਹਨਾਂ ਦੇ ਵੱਲੋਂ ਬੜਾ ਦੁੱਖ ਜ਼ਾਹਰ ਕੀਤਾ ਗਿਆ। ਉਹ ਕਹਿੰਦੇ ਦੇਖੋ ਜੀ, ਅਸੀਂ ਕੰਮ ਕਰਨਾ ਚਾਹੁੰਦੇ ਹਾਂ ਤੇ ਸੂਬੇ ਦੀ ਸਰਕਾਰ ਆ ਜਿਹੜੀ ਜਾਣਬੁੱਝ ਕੇ ਸਾਡੇ ਕੰਮਾਂ ਦੇ ਵਿੱਚ ਅੜਿੱਕੇ ਪੈਦਾ ਕਰਦੀ ਹੈ। ਉਹ ਕਹਿੰਦੇ ਜੀ ਸਭ ਦੇ ਸਾਹਮਣੇ ਸਭ ਕੁਝ, ਤੇ ਉਹ ਕਹਿੰਦੇ ਜੀ ਜਿਹੜੇ ਜਨ ਕਲਿਆਣ ਕੈਂਪ ਬੀਜੇਪੀ ਦੇ ਆਗੂ ਲਾ ਰਹੇ ਆ, ਇਹ ਇਸ ਕਰਕੇ ਆ ਵੀ ਕੇਂਦਰ ਦੀ ਸਰਕਾਰ ਦੀਆਂ ਯੋਜਨਾਵਾਂ ਨੂੰ ਸੂਬੇ ਦੀ ਸਰਕਾਰ ਆਪਦੇ ਖਾਤੇ 'ਚ ਪਾ ਪਾ ਕੇ ਪੇਸ਼ ਕਰ ਰਹੀ ਆ। ਜਦ ਕਿ ਉਹ ਕਹਿੰਦੇ ਜੀ ਹਕੀਕਤ ਇਹ ਆ ਕਿ ਅਸੀਂ ਇਹਨਾਂ ਗੱਲਾਂ ਨੂੰ ਸਮਝ ਗਏ। ਉਹ ਕਹਿੰਦੇ ਜੀ ਹਕੀਕਤ ਇਹ ਆ ਕਿ ਅਸੀਂ ਇਹਨਾਂ ਗੱਲਾਂ ਤੋਂ ਜਾਣੂ ਹੋਈਏ ਵੀ ਭਾਈ ਕੀ ਤੋਂ ਕੀ ਬਣੀ ਜਾਂਦਾ। ਉਹ ਕਹਿੰਦੇ ਜੀ ਕੇਂਦਰ ਦੀਆਂ ਯੋਜਨਾਵਾਂ ਨੂੰ ਆਪਣੇ ਖਾਤੇ ਦੇ ਵਿੱਚ ਪਾ ਕੇ ਇਹ ਸਾਰਾ ਕੁਝ ਕਰੀ ਕਰਾਈ ਜਾਂਦੇ ਆ, ਇਹਨਾਂ ਗੱਲਾਂ ਤੋਂ ਉੱਤੇ ਉੱਠਣਾ ਚਾਹੀਦਾ। ਉਹ ਕਹਿੰਦੇ ਜੀ ਕਿ ਅਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਆ, ਇਹਨਾਂ ਲੋਕਾਂ ਦੇ ਵੱਲੋਂ ਧੋਖਾ ਤੇ ਧੱਕਾ ਕੀਤਾ ਜਾ ਰਿਹਾ। ਜਦੋਂ ਹੁਣ ਅਸੀਂ ਕੈਂਪ ਲਾਉਂਦੇ ਆ ਅਵੇਅਰਨੈਸ ਜਨ ਕਲਿਆਣ ਕੈਂਪ, ਉਦੋਂ ਕਦੇ ਸਾਡੇ ਨੇਤਾਵਾਂ ਨੂੰ, ਬੀਬੀ ਪ੍ਰਨੀਤ ਕੌਰ ਨੂੰ, ਡਾਕਟਰ ਹਰਜੋਤ ਕਮਲ ਨੂੰ, jalandhar ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਨੂੰ ਤੇ ਹੋਰਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਉਹ ਕਹਿੰਦੇ ਜੀ ਅਸੀਂ ਕੈਂਪ ਲਾਉਂਦੇ ਰਵਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ।
ਜੀ, ਤੇ ਟਹਿਣਾ ਸਾਹਿਬ, ਖੇਡ ਵਿਭਾਗ ਨੇ ਇਹ ਗੱਲ ਸਾਫ਼ ਕਰ ਦਿੱਤੀ ਹੈ ਜੀ ਕਿ ਪਾਕਿਸਤਾਨ ਨਹੀਂ ਜਾਊਗੀ ਭਾਰਤੀ ਕ੍ਰਿਕਟ ਟੀਮ।
ਹਾਂ ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਇਹ ਗੱਲ ਕਲੀਅਰ ਕਰਤੀ ਹੈ ਜੀ ਕਿ ਪਾਕਿਸਤਾਨ ਨਹੀਂ ਜਾਊਗੀ ਭਾਰਤੀ ਟੀਮ। ਖੇਡ ਵਿਭਾਗ ਦੇ ਵੱਲੋਂ ਯਾਨੀ ਕਿ Bharat ਦੀ ਸਰਕਾਰ ਦੇ ਵੱਲੋਂ ਇਹ ਗੱਲ ਸਾਫ਼ ਕਰ ਦਿੱਤੀ ਗਈ ਹੈ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਇਹਨਾਂ ਨੇ ਕਿਹਾ ਜੀ ਕਿ ਜਿਹੜੀ ਦੁਵੱਲੇ ਸੰਬੰਧ ਹੁੰਦੇ, ਜਿਹੜੇ ਕਿ ਦੁਵੱਲੀ ਕ੍ਰਿਕਟ ਲੀਗ ਹੋਊ ਕੋਈ ਵੀ, ਯਾਨੀ ਕਿ ਉਧਰੋਂ ਇੱਧਰ ਤੇ ਇੱਧਰੋਂ ਉਧਰ ਜਾ ਕੇ ਇਹ ਖੇਡਣ ਵਾਲਾ ਕੰਮ ਨਹੀਂ ਹੋਊਗਾ। ਪਰ ਜਿਹੜੇ ਇੰਟਰਨੈਸ਼ਨਲ ਮੁਕਾਬਲੇ ਹੁੰਦੇ ਆ, ਮਲਟੀ ਨੈਸ਼ਨਲ ਤੇ ਕੰਟਰੀਜ਼ ਦੇ ਮੁਕਾਬਲੇ ਹੁੰਦੇ ਆ, ਉਹਨਾਂ ਦੇ ਵਿੱਚ ਭਾਰਤੀ ਟੀਮ ਹਿੱਸਾ ਲਊਗੀ, ਕਿਉਂਕਿ ਆਹ ਸਤੰਬਰ ਦੇ ਵਿੱਚ ਹੀ ਏਸ਼ੀਆ ਕੱਪ ਸ਼ੁਰੂ ਹੋਣਾ ਜੀ ਕ੍ਰਿਕਟ ਦਾ। ਇਹਦੇ ਵਿੱਚ ਸਸਪੈਂਸ ਬਣਿਆ ਸੀ ਵੀ Bharat ਦੀ ਸਰਕਾਰ, ਖੇਡ ਮਹਿਕਮਾ ਇਜਾਜ਼ਤ ਦਿੰਦਾ ਕਿ ਨਹੀਂ Bharat ਤੇ ਪਾਕਿਸਤਾਨ ਦੀਆਂ ਟੀਮਾਂ ਨੂੰ ਖੇਡਣ ਦੇ ਲਈ। ਉਹਦੇ ਲਈ ਇਜਾਜ਼ਤ ਦੇ ਦਿੱਤੀ ਆ। ਉਹ ਕਹਿੰਦੇ ਜੀ ਕਿ ਵੈਸੇ ਉਹਦਾ ਮੁਕਾਬਲੇ ਨਹੀਂ ਹੋਣਗੇ, ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਆਉਣ ਦੇ ਉੱਤੇ ਪਾਬੰਦੀ ਹੀ ਰਹੂਗੀ। ਪਰ ਗੱਲ ਇਹ ਆ ਵੀ ਭਾਈ ਕਿਉਂਕਿ ਇਹ ਹੈਗੇ ਜੀ ਇੰਟਰਨੈਸ਼ਨਲ ਮੁਕਾਬਲੇ ਆ, ਇਹਦੇ ਵਿੱਚ ਹੋਰ ਦੇਸ਼ਾਂ ਦੇ ਖਿਡਾਰੀਆਂ ਨੇ ਵੀ ਸ਼ਾਮਲ ਹੋਣਾ, ਇਸ ਕਰਕੇ ਭਾਈ ਇਹਦੇ ਵਿੱਚ ਭਾਰਤੀ ਟੀਮ ਪਾਕਿਸਤਾਨ ਦੀ ਟੀਮ ਨਾਲ ਖੇਡੂਗੀ ਜੀ।
ਜੀ, ਤੇ ਟਹਿਣਾ ਸਾਹਿਬ, ਫਰੀਦਕੋਟ ਦੇ ਇੱਕ ਕਾਰਗਿਲ ਫੌਜੀ ਨੇ ਆਪਣੇ ਮੈਡਲ ਵਾਪਸ ਕਰ ਦਿੱਤੇ ਨੇ ਜੀ, ਕਿਉਂ?
ਉਹ ਜੀ ਮੈਡਲ ਉਹਨਾਂ ਨੇ, ਇਹਨਾਂ ਦਾ ਨਾਂ ਹੈਗਾ ਜੀ, ਮੈਂ ਜੇ ਗਲਤ ਨਾ ਹੋਵਾਂ ਤਾਂ ਸਰਦਾਰ ਇੰਦਰ ਸਿੰਘ। ਇਹਨਾਂ ਨੇ ਇਸ ਕਰਕੇ ਮੈਡਲ ਵਾਪਸ ਕੀਤੇ ਆ ਕਿਉਂਕਿ ਇਹ ਕਾਰਗਿਲ ਦੇ ਯੁੱਧ ਦੇ ਵਿੱਚ ਲੜਾਈ ਲੜਨ ਵਾਲਿਆਂ ਦੇ ਵਿੱਚੋਂ ਇੱਕ ਆ। ਇਹਨਾਂ ਨੇ ਕਾਰਗਿਲ ਯੁੱਧ ਦੇ ਵਿੱਚ ਲੜਾਈ ਲੜੀ ਆ, ਬੜੀ ਵੱਡੀ ਸ਼ਖਸੀਅਤ ਆ ਇਹ, ਤੇ ਇਹਨਾਂ ਨੂੰ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਵੀ ਸਨਮਾਨਿਤ ਕੀਤਾ ਹੋਇਆ ਤੇ ਉਸ ਵੇਲੇ ਦੇ ਰਾਸ਼ਟਰਪਤੀ KR Narayanan ਸਾਹਿਬ ਨੇ ਵੀ ਸਨਮਾਨਿਤ ਕੀਤਾ ਹੋਇਆ। ਇਹ ਅਸਲ ਦੇ ਵਿੱਚ 15 ਅਗਸਤ ਨੂੰ ਜਦੋਂ Punjab ਦੇ ਮੁੱਖ ਮੰਤਰੀ ਸਾਹਿਬ ਆਏ ਫਰੀਦਕੋਟ ਦੇ ਵਿੱਚ ਤਿਰੰਗਾ ਲਹਿਰਾਉਣ, ਉਦੋਂ ਇਹ ਮਿਲਣਾ ਚਾਹੁੰਦੇ ਸੀ, ਇਹ ਤੇ ਕੁਝ ਕੁ ਹੋਰ ਫੌਜੀ ਵੀਰ ਮਿਲਣਾ ਚਾਹੁੰਦੇ ਸੀ। ਇਹ ਹਵਾਈ ਸੈਨਾ ਦੇ ਵਿੱਚ ਸੀਗੇ ਇੱਕ ਸੀਨੀਅਰ ਅਧਿਕਾਰੀ, ਤੇ ਇਹ ਜਦੋਂ ਉੱਥੇ ਮਿਲਣਾ ਚਾਹੁੰਦੇ ਸੀ ਤੇ ਇਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ।
ਇਸ ਗੱਲ ਤੋਂ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਮੈਡਲ ਵਾਪਸ ਕੀਤੇ ਆ ਵੀ ਜੇ ਭਾਈ ਸਾਨੂੰ ਤੁਸੀਂ ਮਿਲਣ ਹੀ ਨਹੀਂ ਦੇਣਾ, ਅਸੀਂ ਆਪਦੀ ਕੋਈ ਮੰਗ ਰੱਖਣੀ ਹੋ ਸਕਦੀ ਆ, ਸਾਡੀ ਕੋਈ ਗੱਲ ਹੋ ਸਕਦੀ ਆ, ਪਰ ਜੇ ਤੁਸੀਂ ਸਾਨੂੰ ਮਿਲਣ ਹੀ ਨਹੀਂ ਦੇਣਾ ਤੇ ਅਸੀਂ ਇਹਨਾਂ ਮੈਡਲਾਂ ਨੂੰ ਕੀ ਚੱਟਣਾ, ਆਪਦੇ ਮੈਡਲ ਵੀ ਸਾਂਭ ਲਓ ਫਿਰ, ਇਹ ਤੁਸੀਂ ਰੱਖੋ ਫਿਰ। ਉਹ ਕਹਿੰਦੇ ਜੀ ਅਸੀਂ ਇਹਨਾਂ ਮੈਡਲਾਂ ਤੋਂ ਕਰਾਉਣਾ ਕੀ ਆ, ਉਹਨਾਂ ਨੇ ਆਹ ਗੱਲ ਕਹੀ ਆ। ਸੋ ਦੇਖੋ, ਗੱਲ ਤਾਂ ਫਿਰ ਜਜ਼ਬਾਤ ਦੀ ਆ। ਜੇ ਆਪਾਂ ਇੱਕ ਫੌਜੀ ਨੂੰ ਵੀ ਨਹੀਂ ਮਿਲਣ ਦਿੰਦੇ ਤੇ ਫਿਰ ਭਾਈ ਮਿਲਣ ਦੇਵਾਂਗੇ ਕਿਹਨੂੰ? ਸਵਾਲ ਤਾਂ ਇਹ ਪੈਦਾ ਹੁੰਦਾ। ਸੋ ਕੁੱਲ ਮਿਲਾ ਕੇ ਗੱਲ ਇਹ ਹੈ, 100 ਹੱਥ ਰੱਸਾ ਤੇ ਸਿਰੇ ਤੇ ਗੰਢ, ਵੀ ਇੱਕ ਫੌਜੀ ਦੇ ਨਾਲ ਵਧੀਕੀ ਹੋਈ ਆ ਤੇ ਉਹਨੇ ਗੁੱਸੇ ਦੇ ਵਿੱਚ ਤੇ ਆਪਦੇ ਫਿਰ ਮੈਡਲ ਵਾਪਸ ਕਰਤੇ। ਉਹ ਕਹਿੰਦੇ ਜੀ ਜੇਕਰ ਸਾਡਾ ਇੰਨਾ ਕੁ ਸਨਮਾਨ ਆ ਤੇ ਅਸੀਂ ਮਿਲ ਨਹੀਂ ਸਕਦੇ ਤੇ ਇਹ ਵੀ ਸਾਂਭ ਕੇ ਰੱਖੋ ਜੀ।
ਜੀ, ਤੇ ਟਹਿਣਾ ਸਾਹਿਬ, ਇਸ ਵੇਲੇ Punjab ਦਾ ਮੌਸਮ ਕਿਵੇਂ ਹੈ, ਕੀ ਹਾਲ ਹੈ ਜੀ?
Punjab ਦਾ ਮੌਸਮ ਠੀਕ ਹੈ ਜੀ। ਕੱਲ੍ਹ ਤਾਂ ਮੀਂਹ ਨਹੀਂ ਪਿਆ, ਅੱਜ ਮੀਂਹ ਪਊਗਾ ਕਿ ਨਹੀਂ ਪਊਗਾ ਇਹ ਆਉਂਦੇ ਕੁਝ ਘੰਟਿਆਂ 'ਚ ਪਤਾ ਲੱਗ ਜਾਣਾ। ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਆਉਂਦੇ 48 ਘੰਟਿਆਂ ਦੇ ਵਿੱਚ Punjab ਦੇ ਵਿੱਚ ਤੇ ਹਿਮਾਚਲ ਦੇ ਵਿੱਚ ਆਉਂਦੇ 72 ਘੰਟਿਆਂ ਦੇ ਵਿੱਚ ਕਾਫੀ ਮੀਂਹ ਪੈ ਸਕਦਾ। ਬਾਕੀ ਸਮਾਂ ਗਿਆਨ ਦੇਊਗਾ, ਸਮਾਂ ਦੱਸੂਗਾ ਵੀ ਬਣਦਾ ਕੀ ਆ। ਪਰ 100 ਹੱਥ ਰੱਸਾ ਤੇ ਸਿਰੇ ਤੇ ਗੰਢ ਗੱਲ ਇਹ ਆ ਵੀ ਇਸ ਵੇਲੇ ਹਾਲਾਤ ਆ ਜਿਹੜੇ ਉਹ Punjab ਦੇ ਵਿੱਚ ਸਰਹੱਦੀ ਖੇਤਰ ਦੇ ਵਿੱਚ ਪਿੰਡਾਂ ਦੇ ਉਹ ਮਾੜੇ ਆ, ਬੰਨ੍ਹ ਟੁੱਟਣ ਦਾ ਖਤਰਾ ਬਣਿਆ, ਕਈ ਥਾਵਾਂ ਦੇ ਉੱਤੇ ਦਰਿਆ ਨਹਿਰਾਂ ਉਛਲੀਆਂ, ਜਿਹਦੇ ਕਰਕੇ ਪਿੰਡਾਂ 'ਚ ਪਾਣੀ ਭਰਿਆ ਪਿਆ। ਬਾਕੀ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।